ਜਿਹੋ ਜਿਹੀ ਮਨੁੱਖ ਨੂੰ ਸੰਗਤ ਮਿਲਦੀ ਹੈ, ਉਹੋ ਜਿਹੀ ਮਨ ਨੂੰ ਰੰਗਤ ਚੜ੍ਹ ਜਾਂਦੀ ਹੈ। ਜੋ ਜੈਸੀ ਸੰਗਤ ਮਿਲੇ ਸੋ ਤੈਸਾ ਫਲ ਖਾਏ। ਜਿਵੇਂ ਕਬੀਰ ਸਾਹਿਬ ਜੀ ਦਾ ਬਚਨ ਹੈ, ਬੋਲ ਕੇ ਪੜ੍ਹ ਦਿਓ, ਕਬੀਰ ਮਨ ਪੰਖੀ ਭਇਓ। ਮਨ ਹੈ ਜਿਹੜਾ ਇਹ ਪੰਛੀ ਵਾਂਗੂ ਹੈ, ਕਦੇ ਕਿਸੇ ਦਰਖਤ ਤੇ, ਕਦੇ ਕਿਸੇ ਦਰਖਤ ਤੇ। ਤੇ ਜਿਹੜਾ ਮਨੁੱਖ ਰੂਪ ਪੰਛੀ ਜਿਹੋ ਜਿਹੇ ਦਰਖਤ ਤੇ ਜਾਏਗਾ, ਉਹੋ ਜਿਹਾ ਹੀ ਫਲ ਪ੍ਰਾਪਤ ਕਰ ਲਏਗਾ। ਜਿਹੋ ਜਿਹੀ ਸੰਗਤ ਕਰੇਗਾ, ਉਹੋ ਜਿਹੀ ਮਨ ਨੂੰ ਫਿਰ ਰੰਗਤ ਚੜ੍ਹੇਗੀ। ਪੜ੍ਹੋ।
ਕਬੀਰ ਮਨ ਪੰਖੀ ਭਇਓ, ਉਡ ਉਡ ਦਹਿ ਦਿਸ ਜਾਏ। ਜੋ ਜੈਸੀ ਸੰਗਤ ਮਿਲੇ, ਸੋ ਤੈਸੋ ਫਲ ਖਾਏ।
ਜਿਹੜਾ ਜਿਹੋ ਜਿਹੀ ਸੰਗਤ ਕਰਦਾ ਹੈ, ਉਹੋ ਜਿਹਾ ਫਲ ਖਾਂਦਾ ਹੈ। ਸਾਡੇ ਬੱਚਿਆਂ ਨੇ ਜਿਹੜੇ ਪੜ੍ਹ ਲਿਖ ਗਏ ਆ ਜੀ, ਇੱਧਰ ਸੁਣਿਓ ਧਿਆਨ ਨਾਲ, ਜਿੰਨੇ ਤੁਹਾਡੇ ਬੱਚੇ ਪੜ੍ਹ ਰਹੇ ਆ, ਉਹ ਪੜ੍ਹਿਆਂ ਲਿਖਿਆਂ ਦੀ ਸੰਗਤ ਹੀ ਤੇ ਕਰ ਰਹੇ ਆ। ਜਿਹੜੇ ਨੌਕਰੀਆਂ ਲੱਗੇ ਆ, ਉਹਨਾਂ ਨੇ ਨੌਕਰੀਆਂ ਵਾਲਿਆਂ ਦੀ ਸੰਗਤ ਹੀ ਕੀਤੀ ਹੈ। ਤੇ ਜਿਹਨੇ ਡੰਗਰ ਚਾਰਨ ਵਾਲਿਆਂ ਦੀ ਸੰਗਤ ਕੀਤੀ ਹੈ, ਮਾਫ ਕਰਨਾ, ਉਹ ਅੱਜ ਵੀ ਡੰਗਰ ਹੀ ਚਾਰਦਾ। ਮਾੜਾ ਨਹੀਂ, ਕੰਮ ਕਰਨਾ ਮਾੜਾ ਨਹੀਂ, ਭਾਵੇਂ ਤੁਸੀਂ ਡੰਗਰ ਚਾਰੋ, ਭਾਵੇਂ ਖੇਤੀਬਾੜੀ ਕਰੋ, ਕੰਮ ਜਿਹੜਾ ਮਰਜ਼ੀ ਕਰ ਲਓ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਆ ਨੌਕਰੀ ਮਿਲੇ ਮੈਨੂੰ ਵੀ, ਤੇ ਉਹ ਜਿਹੜੇ ਟੀਚਰ ਡਿਊਟੀਆਂ ਕਰਦੇ ਨੇ, ਡਿਊਟੀਆਂ ਵਾਲਿਆਂ ਦੀ ਸੰਗਤ ਕਰੋ। ਜਿਹੜੇ ਸੰਗਤ ਕਰ ਜਾਂਦੇ ਆ, ਪੜ੍ਹ ਲਿਖ ਜਾਂਦੇ ਆ, ਉਹਨਾਂ ਦੇ ਵਿੱਚ ਫਰਕ ਨਹੀਂ ਆ ਜਾਂਦਾ। ਪੜ੍ਹਿਆਂ ਦੀ ਸੰਗਤ ਕਰਕੇ ਪੜ੍ਹਾਂ ਲਿਖਾਂਗੇ। ਜਿਹੋ ਜਿਹੀ ਜਿਹੜਾ ਬੰਦਾ ਸੰਗਤ ਕਰਦਾ, ਉਹੋ ਜਿਹੀ ਉਹਨੂੰ ਰੰਗਤ ਚੜ੍ਹ ਜਾਂਦੀ ਹੈ, ਉਹੋ ਜਿਹੀ ਉਹਦਾ ਸੁਭਾਅ ਬਣ ਜਾਂਦਾ ਹੈ। ਜੇ ਆਪਣੇ ਆਪ ਨਾਲ ਆਪਣਾ ਜੀਵਨ ਚੰਗਾ ਬਣਾਉਣਾ ਹੈ, ਆਪਣੇ ਵਿਚਾਰ ਸੋਹਣੇ ਬਣਾਉਣੇ ਨੇ, ਤੇ ਗੁਰਮੁਖਾਂ ਦੀ, ਚੰਗਿਆਂ ਦੀ ਸੰਗਤ ਬੜੀ ਲਾਜ਼ਮੀ ਹੈ। ਗੁਰਮੁਖਾਂ ਦੀ ਸੰਗਤ ਕਰਨੀ। ਤੇ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆਂ, ਆਪਾਂ ਸਾਰੇ ਫਿਰ ਮੈਂ ਵੀ ਤੇ ਤੁਸੀਂ ਵੀ, ਆਪਾਂ ਸਾਰੇ ਸਤਿਗੁਰੂ ਜੀ ਦੀ ਸੰਗਤ ਕਰਦੇ ਆਂ। ਸਤਿਗੁਰੂ ਜੀ ਦੀ ਸੰਗਤ ਕਰਨ ਕਰਕੇ ਸੱਚਾ ਗਿਆਨ ਹੋ ਜਾਂਦਾ ਹੈ, ਜਿਉਣ ਦਾ ਚੱਜ ਆ ਜਾਂਦਾ ਹੈ, ਅਕਲ ਆ ਜਾਂਦੀ ਹੈ। ਜੇ ਬੰਦੇ ਨੂੰ ਜਿਉਣ ਦਾ ਚੱਜ ਨਹੀਂ ਆਇਆ ਤੇ ਉਹਦੇ 50 ਕਿੱਲੇ ਜ਼ਮੀਨ ਕਿਸ ਕੰਮ ਹੈ? 100 ਕਿੱਲਾ ਜ਼ਮੀਨ ਦਾ ਜਿਉਣ ਦਾ ਚੱਜ ਨਹੀਂ। ਜੇ ਬਹਿਣ ਦਾ ਚੱਜ ਨਹੀਂ ਤੇ ਗੱਡੀ ਤੇ ਦੇ ਦਿੱਤੀ ਮਾਲਕ ਨੇ। ਹੁਣ ਵੇਖੋ, ਮਾਲਕ ਨੇ ਗੱਡੀ ਦੇ ਦਿੱਤੀ, ਮਿਹਨਤ ਕਰਕੇ ਪਰਮਾਤਮਾ ਦੀ ਕਿਰਪਾ ਨਾਲ ਮਿਹਨਤ ਕੀਤੀ ਤੇ ਗੱਡੀ ਤੇ ਖਰੀਦ ਲਈ, ਚਲੋ ਠੀਕ ਹੈ, ਗੱਡੀ ਤੇ ਆ ਗਈ, ਬਹਿਣ ਦਾ ਚੱਜ ਨਹੀਂ ਆਇਆ। ਚਾਰ ਜੀ ਨੇ, ਇੱਥੋਂ ਪਟਿਆਲੇ ਤੱਕ ਜਾਂਦੇ 10 ਵਾਰੀ ਲੜਦੇ, ਬਹਿਣ ਦਾ ਚੱਜ ਤੇ ਨਹੀਂ ਨਾ ਆਇਆ। ਚਾਰੇ ਜੀ ਨੇ ਪਰੇ ਪਰੇ ਮੂੰਹ ਕਰਕੇ ਬੈਠੇ ਨੇ, ਕਿਸੇ ਨਾਲ ਬੋਲਦੇ ਵੀ ਨਹੀਂ, ਗੱਲ ਵੀ ਨਹੀਂ ਕਰਦੇ। ਗੱਡੀ ਤੇ ਬਹੁਤ ਵਧੀਆ, ਬਹਿਣ ਦਾ ਚੱਜ ਹੀ ਨਹੀਂ ਆਇਆ। ਸਾਰਾ ਟੱਬਰ ਅਕਲ ਹੈ ਹੀ ਨਹੀਂ, ਲੜਾਈ। ਸੋਫਾ ਤੇ ਬਹੁਤ ਸੋਹਣਾ ਖਰੀਦ ਲਿਆ, ਬੈੱਡ ਸੋਫਾ ਤੇ ਬਹੁਤ ਵਧੀਆ ਹੈ, ਪਰ ਸੋਫੇ ਤੇ ਬਹਿ ਕੇ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ, ਲੜਦੇ ਨੇ। ਸਾਰਾ ਟੱਬਰ ਜਦੋਂ ਇਕੱਠਾ ਬੈਠਾ, ਸੋਫਾ ਬਹੁਤ ਵਧੀਆ ਸੀ ਪਰ ਕਲੇਸ਼ ਪਾਇਆ ਪਿਆ, ਇਹਦੇ ਨਾਲੋਂ ਤੇ ਧੁੰਜੇ ਹੀ ਬੈਠੇ ਰਹਿੰਦੇ, ਪਰ ਲੜਦੇ ਤੇ ਨਾ, ਸ਼ਾਂਤੀ ਤੇ ਹੁੰਦੀ। ਇਹਦੇ ਨਾਲੋਂ ਟੈਲ ਬਾਲੇ ਵਾਲਾ ਹੀ ਨਹੀਂ ਸੀ ਚੰਗਾ, ਲੈਂਟਰ ਤੇ ਪਾ ਲਿਆ, ਉਹ ਪੁਰਾਣਾ ਹੀ ਠੀਕ ਸੀ, ਘੱਟ ਤੋਂ ਘੱਟ ਸ਼ਾਂਤੀ ਤੇ ਹੈ ਸੀ। ਜੇ ਲੜਨਾ ਹੀ ਸੀ ਤੇ ਇੰਨੇ ਸੋਫੇ ਤੇ ਬਹਿਣ ਦਾ ਕੀ ਫਾਇਦਾ? ਜੇ ਤੂੰ ਕਲੇਸ਼ੀ ਹੀ ਰਹਿਣਾ ਹੈ ਤੇ ਸੋਹਣੀ ਗੱਡੀ 'ਚ ਬਹਿਣ ਦਾ ਕੀ ਫਾਇਦਾ? ਭਾਵ ਗੱਡੀ ਤੇ ਮਿਲ ਗਈ, ਬਹਿਣ ਦਾ ਚੱਜ ਨਹੀਂ ਆਇਆ ਭਾਈ। ਲੋਕ ਜਹਾਜ਼ਾਂ 'ਚ ਬਹਿ ਕੇ ਵੀ ਲੜਦੇ ਐ, ਅਮਰੀਕਾ ਜਾ ਕੇ ਵੀ ਲੜਦੇ ਐ, ਸੋਹਣਿਆਂ ਦੇਸ਼ਾਂ 'ਚ ਜਾ ਕੇ ਵੀ ਸੋਹਣੇ ਨਹੀਂ ਬਣੀਦਾ। ਉੱਥੇ ਜਾ ਕੇ ਕਿਹੜਾ ਕਲੇਸ਼ ਖਤਮ ਹੋ ਗਿਆ? ਜਿਉਣ ਦਾ ਚੱਜ ਆਵੇ ਬਸ, ਅਕਲ ਆਵੇ। ਜੇ ਜਿਉਣ ਦਾ ਚੱਜ ਅਸੀਂ ਗੁਰੂ ਸਾਹਿਬ ਤੋਂ ਨਹੀਂ ਸਿੱਖਿਆ ਤੇ ਫਿਰ ਭਾਵੇਂ ਅਸੀਂ ਜੋ ਮਰਜ਼ੀ ਪ੍ਰਾਪਤ ਕਰ ਲਈਏ, ਦੁਨੀਆ ਦੀਆਂ ਸੁੱਖ ਸਹੂਲਤਾਂ ਵੀ ਸਾਨੂੰ ਸੁੱਖ ਨਹੀਂ ਦੇ ਸਕਦੀਆਂ ਭਾਈ। ਜਿਵੇਂ ਇੱਕ ਗੱਲ ਸਮਝੋ, ਬੈੱਡ ਸੁੱਖ ਦੇਣ ਵਾਲੀ ਚੀਜ਼ ਹੈ, ਸੋਫਾ ਸੁੱਖ ਦੇਣ ਵਾਲੀ ਚੀਜ਼ ਹੈ, ਟੇਬਲ ਸੁੱਖ ਦੇਣ ਵਾਲੀ ਚੀਜ਼ ਹੈ, ਪਰ ਜੇ ਲਾਈਟ ਨਾ ਹੋਵੇ, ਰਾਤ ਵੇਲੇ ਹਨੇਰਾ ਹੋਵੇ, ਤੇ ਕਈ ਵਾਰੀ ਸੋਫੇ ਦੇ ਵਿੱਚ ਹੀ ਟੇਬਲ ਦੇ ਨਾਲ ਹੀ ਠੋਕਰ ਵੱਜ ਜਾਂਦੀ ਹੈ। ਸੁੱਖ ਦੇਣ ਵਾਲੀਆਂ ਚੀਜ਼ਾਂ ਵੀ ਦੁੱਖ ਦੇਣ ਲੱਗ ਪੈਂਦੀਆਂ ਜੇ ਹਨੇਰਾ ਹੋਵੇ। ਚਾਨਣ ਹੈ ਫਿਰ ਤੇ ਬੈੱਡ ਠੀਕ ਹੈ, ਚਾਨਣ ਹੈ ਤੇ ਟੇਬਲ ਠੀਕ ਹੈ, ਤੇ ਜੇ ਚਾਨਣ ਹੀ ਨਾ ਹੋਵੇ ਤੇ ਟੇਬਲ ਵਿੱਚ ਹੀ ਠੋਕਰ ਖਾ ਲਾਂਗੇ। ਇਹ ਸਾਰੀਆਂ ਚੀਜ਼ਾਂ ਤੇ ਸੁੱਖ ਦੇਣ ਵਾਲੀਆਂ। ਜੇ ਗੁਰਬਾਣੀ ਦਾ ਚਾਨਣ ਹੈ ਕੋਲ ਫਿਰ ਵਰਤਣੀਆਂ ਆਉਂਦੀਆਂ ਨੇ, ਨਹੀਂ ਤੇ ਇਹ ਵੀ ਦੁੱਖ ਹੀ ਦਿੰਦੀਆਂ ਨੇ। ਫਿਰ ਲੋਕ ਕਹਿੰਦੇ ਸੁਣੀਦੇ ਐ, ਜਗ੍ਹਾ ਬਹੁਤ ਮਾੜੀ ਹੈ ਜੀ, ਇਹ ਤੇ ਜਗ੍ਹਾ ਹੀ ਮਾੜੀ ਹੈ, ਤੇ ਜੀ ਲੋਹਾ ਹੀ ਮਾੜਾ ਹੈ ਜੀ, ਇਹ ਤੇ ਥਾਂ ਹੀ ਮਾੜਾ ਹੈ। ਏਦਾਂ ਕਹਿੰਦੇ ਸੁਣੀਦੇ ਐ, ਇਹ ਥਾਂ ਕੀ ਮਾੜਾ ਹੈ? ਵਿੱਚ ਰਹਿਣ ਵਾਲਾ ਮਾੜਾ ਹੈ। ਗੱਡੀ ਕੀ ਮਾੜੀ ਹੈ? ਗੱਡੀ ਵਿੱਚ ਬਹਿਣ ਵਾਲਾ ਮਾੜਾ ਹੈ। ਲੋਹਾ ਕੀ ਮਾੜਾ ਹੈ ਭਾਈ? ਜਗ੍ਹਾ ਕੀ ਮਾੜੀ ਹੈ? ਆਮ ਬਾਬਿਆਂ ਕਿਸੇ ਭੁਲੇਖਾ ਪਾਉਣ ਵਾਲਿਆਂ ਕੋਲ ਚਲੇ ਜਾਓ, ਉਹਨਾਂ ਨੇ ਇਦਾਂ ਦੀ ਗੱਲ ਹੀ ਕਹਿਣੀ ਹੈ, ਉਹ ਭਾਈ ਤੁਹਾਡਾ ਘਰ ਠੀਕ ਨਹੀਂ, ਇਹਦਾ ਉਪਾਅ ਕਰਨਾ ਪੈਣਾ ਭਾਈ, ਇਹ ਜਗ੍ਹਾ ਠੀਕ ਨਹੀਂ, ਇਹਦਾ ਉਪਾਅ ਲੈ। ਘਰ ਘਰ ਨੂੰ ਕੀ ਹੋਇਆ?
ਘਰ ਤੇ ਚੰਗਾ ਭਲਾ ਹੈ, ਇਹ ਘਰ ਵਿੱਚ ਕਲੇਸ਼ ਹੈ, ਘਰ ਵਿੱਚ ਕਲੇਸ਼ ਤੇ ਕਲੇਸ਼ੀਆਂ ਨੇ ਪਾਇਆ ਹੈ, ਉਹਨਾਂ ਨੂੰ ਬਾਹਰ ਕੱਢ ਦਿਓ। ਜਿੰਨੇ ਘਰ ਦੇ ਜੀ ਨੇ ਸਾਰਿਆਂ ਨੂੰ ਬਾਹਰ ਗਲੀ 'ਚ ਕੱਢੋ। ਲੈ ਹੁਣ ਦੱਸੋ ਵੀ ਟੇਬਲ ਕੁਰਸੀਆਂ ਲੜਦੇ ਨੇ ਕਿਤੇ ਆਪਸ 'ਚ? ਤੇਰਾ ਬੈੱਡ ਟੀਵੀ ਲੜਦਾ, ਸੋਫਾ ਲੜਦਾ ਕਿਸੇ ਨਾਲ? ਉਹਨਾਂ ਦਾ ਭਾਂਡੇ ਆਪੇ ਖੜਕਣਗੇ। ਅੱਜ ਇਹਨਾਂ ਨੇ ਕਲੇਸ਼ ਪਾਇਆ ਸੀ, ਇਹਨਾਂ ਨੂੰ ਬਾਹਰ ਕੱਢਤਾ, ਘਰ ਤੇ ਸਾਰਾ ਠੀਕ ਠਾਕ ਹੀ ਹੈ। ਘਰ ਨੂੰ ਕੀ ਹੋਇਆ? ਉਪਾਅ ਕਿਹਨਾਂ ਦਾ ਕਰਨਾ ਪਊ ਫਿਰ ਦੱਸੋ, ਘਰ ਦਾ ਕਿ ਬੰਦਿਆਂ ਦਾ? ਇੱਥੇ ਘਰਾਂ ਦੇ ਕਰੀ ਜਾਂਦੇ ਆ ਅਸੀਂ, ਘਰ ਦਾ ਉਪਾਅ ਕਰਾ ਲਓ ਭਾਈ। ਗਲਤ ਨਹੀਂ ਹੋ ਗਈ ਗੱਲ ਫਿਰ? ਉਪਾਅ ਕਿਹਦਾ ਕਰਨਾ ਸੀ? ਜਗ੍ਹਾ ਦਾ ਉਪਾਅ ਕਰੀ ਜਾਂਦੇ ਆ, ਘਰਾਂ ਦਾ ਉਪਾਅ ਕਰੀ ਜਾਂਦੇ ਆ। ਉਪਾਅ ਤੇ ਬੰਦੇ ਦਾ ਕਰੋ। ਜਿੰਨੇ ਕਲੇਸ਼ ਪਾਇਆ ਸੀ ਉਹਨੂੰ ਬਾਹਰ ਕੱਢ ਦਿਓ, ਘਰ ਤੇ ਚੰਗਾ ਭਲਾ, ਘਰ ਨੂੰ ਕੀ ਹੋਇਆ? ਘਰ ਤੇ ਸ਼ਾਂਤ ਹੈ। ਕਲੇਸ਼ ਤੇ ਅਸੀਂ ਪਾਇਆ, ਕਲੇਸ਼ੀਆਂ ਨੂੰ ਬਾਹਰ ਕੱਢੋ, ਵੇਖਿਓ ਠੀਕ ਹੋ ਜਾਣਾ ਸਾਰਾ। ਇੱਧਰ ਸੁਣੋ ਜਰਾ ਧਿਆਨ ਨਾਲ ਵੀ, ਜਰਾ ਜਵਾਬ ਦਿਓ ਵੀ ਜਿਹੜੇ ਬਾਬੇ ਕਹਿ ਦਿੰਦੇ ਵੀ ਜਗ੍ਹਾ ਦਾ ਉਪਾਅ ਕਰਨਾ ਪਊ, ਘਰ ਦਾ ਉਪਾਅ ਕਰਨਾ ਪਊ, ਜਰਾ ਜਵਾਬ ਦੇ ਦਿਓ ਵੀ ਘਰ ਦਾ ਉਪਾਅ ਕਰਨਾ ਕਿ ਘਰ 'ਚ ਰਹਿਣ ਵਾਲਿਆਂ ਦਾ ਉਪਾਅ ਕਰਨਾ ਹੈ? ਰਹਿਣ ਵਾਲਿਆਂ ਦਾ। ਇਹ ਘਰਾਂ ਦੇ ਕਰੀ ਜਾਂਦੇ ਉਪਾਅ, ਘਰ ਨੂੰ ਕੀ ਹੋਇਆ? ਘਰ ਮਾੜਾ ਕਿੱਥੋਂ ਹੋ ਗਿਆ? ਗੱਡੀਆਂ ਮਾੜੀਆਂ ਕਿੱਥੋਂ ਹੋ ਗਈਆਂ ਭਾਈ? ਜਗ੍ਹਾ ਮਾੜੀ ਕਿੱਥੋਂ ਹੋ ਗਈ? ਮਾੜੇ ਤੇ ਅਸੀਂ ਹੀ ਹੈ, ਚੰਗਾ ਤੇ ਅਸੀਂ ਬਣਾਉਣਾ ਹੈ, ਠੀਕ ਤੇ ਅਸੀਂ ਕਰਨਾ ਹੈ, ਬਸ ਕਰ ਲਓ। ਅਕਲ ਤੇ ਅਸੀਂ ਲੈਣੀ ਹੈ। ਜਗ੍ਹਾ ਦਾ ਉਪਾਅ ਕੀ ਕਰਨਾ? ਸਾਡਾ ਉਪਾਅ ਕਰੋ ਜੀ, ਸਾਡਾ ਉਪਾਅ ਕਰੋ। ਤੇ ਗੁਰੂ ਸਾਹਿਬ ਸਾਡਾ ਉਪਾਅ ਕਰਦੇ ਆ। ਇੱਥੇ ਜਿਹੜਾ ਆਪਾਂ ਪੜ੍ਹ ਰਹੇ ਆ ਨਾ ਜੀ ਵੀ ਗੁਰੂ ਸਾਹਿਬ ਜਿਹਨੂੰ ਜਿਉਣ ਦਾ ਚੱਜ ਸਿਖਾ ਦਿੰਦੇ ਐ, ਆਪਾਂ ਜਿਹੜਾ ਨੌਵੇਂ ਪਾਤਸ਼ਾਹ ਦਾ ਸ਼ਬਦ ਸਾਰਿਆਂ ਨੇ ਗਾਇਆ ਹੈ, ਗੁਰੂ ਜੀ ਜਿਹਦੇ ਤੇ ਕਿਰਪਾ ਕਰ ਦਿੰਦੇ ਆ ਭਾਈ, ਉਹਨੂੰ ਇਹ ਜੁਗਤੀ ਆ ਜਾਂਦੀ ਹੈ, ਉਹਦੇ ਇਹ ਮੈਥਡ ਸਮਝ ਆ ਜਾਂਦਾ ਹੈ, ਉਹਦੇ ਇਹ ਢੰਗ ਤਰੀਕਾ ਸਮਝ ਆ ਜਾਂਦਾ ਹੈ, ਇਹ ਢੰਗ ਤਰੀਕਾ ਉਹਦੇ ਸਮਝ ਆ ਜਾਂਦਾ ਜਿਹਦੇ ਤੇ ਗੁਰੂ ਕਿਰਪਾ ਕਰਦਾ ਹੈ। ਉਹਨੂੰ ਜਿਉਣ ਦਾ ਚੱਜ ਆ ਜਾਂਦਾ। ਗੁਰ ਕਿਰਪਾ ਜੈ ਨਰ ਕੋ ਕੀਨੀ, ਜਿਸ ਨਰ ਦੇ ਉੱਤੇ, ਜਿਸ ਮਨੁੱਖ ਦੇ ਉੱਤੇ ਗੁਰੂ ਕਿਰਪਾ ਕਰਦਾ ਹੈ, ਇਹ ਜੁਗਤ ਪਛਾਨੀ, ਉਹਨੇ ਇਹ ਜੁਗਤੀ ਸਮਝ ਲਈ, ਮੈਥਡ ਸਮਝ ਲਿਆ, ਜਿਉਣ ਦਾ ਢੰਗ ਤਰੀਕਾ ਸਮਝ ਲਿਆ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਨੀ ਸੰਗ ਪਾਨੀ। ਕਹਿੰਦੇ ਉਹ ਤੇ ਫਿਰ ਪ੍ਰਮਾਤਮਾ ਵਰਗਾ ਹੀ ਹੋ ਗਿਆ, ਰੱਬ ਵਰਗਾ ਹੀ ਬਣ ਗਿਆ।
ਰੱਬ ਨਹੀਂ, ਰੱਬ ਵਰਗਾ। ਉਹ ਰੱਬ ਬਣ ਕੇ ਬੈਠੂ ਨਹੀਂ ਵੀ ਇਹਦਾ ਮਤਲਬ ਇਹ ਨਹੀਂ ਉਹ ਰੱਬ ਬਣ ਕੇ ਬਹਿ ਗਿਆ ਨਾ, ਉਹਦੀ ਅੰਦਰਲੀ ਅਵਸਥਾ ਜਿਹੜੀ ਹੈ ਬੜੀ ਉੱਚੀ ਹੋ ਗਈ, ਉਹ ਅੰਦਰੋਂ ਬਹੁਤ ਉੱਚਾ ਹੋ ਗਿਆ, ਅੰਦਰੋਂ ਉਹਦੀ ਅਵਸਥਾ ਬਹੁਤ ਉੱਚੀ ਹੋ ਗਈ ਭਾਈ। ਫਿਰ ਉਹਦੀ ਪਛਾਣ ਕੀ ਹੈ? ਅੱਗੇ ਬੇਨਤੀ ਨੂੰ ਸੁਣਿਓ, ਉਸ ਬੰਦੇ ਦੀ ਪਛਾਣ ਕੀ ਹੈ? ਪਹਿਰੇਦਾਰਾਂ ਨੂੰ ਬੇਨਤੀ ਕਰਾਂਗਾ ਭਾਈ, ਪਹਿਰੇਦਾਰ ਜਿਹੜੇ ਵੀਰ ਹੈ, ਅੱਧ ਜੇ ਰਸਤਾ ਬੰਦ ਕਰਕੇ ਭੈਣਾਂ ਵਾਲੇ ਪਾਸੇ ਭੈਣਾਂ ਬਹਿ ਜਾਣ, ਵੀਰਾਂ ਵਾਲੇ ਪਾਸੇ ਵੀਰ ਬਹਿ ਜਾਓ, ਆਉਣ ਵਾਲੀ ਸੰਗਤ ਨੂੰ ਰਾਹ ਵਿੱਚ ਹੀ ਰੋਕੀ ਜਾਇਓ। ਬਾਕੀ ਜਿੰਨੇ ਕੁ ਆਪਾਂ ਬੈਠੇ ਆ ਭਾਈ, ਆਪਾਂ ਆਪਣਾ ਮਨ ਜੋੜ ਕੇ ਰੱਖਿਓ, ਬਿਲਕੁਲ ਹਿਲਜੁਲ ਨਾ ਹੋਵੇ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਹੁਣ ਨੌਵੇਂ ਪਾਤਸ਼ਾਹ ਕਹਿੰਦੇ ਆ ਵੀ ਜਿਹੜੇ ਬੰਦੇ ਦੇ ਇਹ ਸਮਝ ਆ ਜਾਂਦੀ ਹੈ, ਜੁਗਤ ਜਿਹਨੂੰ ਗੁਰੂ ਸਾਹਿਬ ਨੇ ਜਿਉਣ ਦੀ ਜੁਗਤ ਦੇ ਦਿੱਤੀ, ਜਿਉਣ ਦਾ ਚੱਜ ਆ ਗਿਆ ਜਿਹਨੂੰ, ਜਿਉਣ ਦਾ ਢੰਗ ਤਰੀਕਾ ਜਿਹਨੂੰ ਗੁਰੂ ਸਾਹਿਬ ਤੋਂ ਮਿਲ ਗਿਆ, ਉਹਦੀ ਪਛਾਣ ਕੀ ਹੈ ਜੀ? ਨੌਵੇਂ ਪਾਤਸ਼ਾਹ ਫਿਰ ਦੱਸਦੇ ਹੈ। ਹਾਂਜੀ।
ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ।
ਕਹਿੰਦੇ ਉਹਦੇ ਲਈ ਤੇ ਮਿੱਟੀ ਤੇ ਸੋਨਾ ਇੱਕੋ ਜਿਹਾ ਹੀ ਹੈ, ਉਹਨੇ ਵੱਡੇ ਵੱਡੇ ਦੁੱਖਾਂ ਵਿੱਚ ਘਬਰਾਣਾ ਨਹੀਂ। ਫਿਰ ਗੁਰੂ ਸਾਹਿਬ ਉਹਨੂੰ ਸਟਰੋਂਗ ਕਰ ਦੇਣਗੇ। ਗੁਰੂ ਦਾ ਗਿਆਨ ਬੰਦੇ ਨੂੰ ਅੰਦਰੋਂ ਮਜ਼ਬੂਤ ਕਰ ਦਿੰਦਾ ਹੈ, ਉਹਨੂੰ ਜਿਉਣ ਦਾ ਕਹਿੰਦੇ ਚੱਜ ਆ ਗਿਆ, ਉਹਦੇ ਮੈਥਡ ਸਮਝ ਆ ਗਿਆ। ਬਾਕੀਆਂ ਨੂੰ ਮਾਫ ਕਰਨਾ ਜੀ, ਜਿਉਣ ਦਾ ਚੱਜ ਨਹੀਂ ਆਇਆ ਸਾਨੂੰ। ਵੱਡੇ ਵੱਡੇ ਬੰਦੇ ਇੱਥੇ ਜਿਨ੍ਹਾਂ ਨੂੰ ਜਿਉਣ ਦਾ ਚੱਜ ਨਹੀਂ ਆਇਆ। ਬੜੀ ਦੁਨੀਆ ਵੇਖੀ ਦੀ ਹੈ, ਤੁਹਾਡੀ ਸੰਗਤ ਦੀ ਮਿਹਰ ਨਾਲ ਮੇਰੀ ਡਿਊਟੀ ਵੀ ਇਦਾਂ ਦੀ ਹੈ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਕੋਈ ਥਾਂ ਨਹੀਂ ਜਿੱਥੇ ਨਹੀਂ ਗਏ, ਸਾਰੀ ਦੁਨੀਆ ਘੁੰਮ ਕੇ ਵੇਖੀ ਹੈ। ਅਮਰੀਕਾ ਵਿੱਚ ਲੋਕ ਚਲੇ ਗਏ ਹੈ, ਪੈਸਾ ਬਹੁਤ ਹੈ ਪਰ ਜਿਉਣ ਦਾ ਚੱਜ ਨਹੀਂ। ਇਦਾਂ ਦੇ ਬੰਦੇ ਵੀ ਵੇਖੇ ਆ ਜੀ। ਘਰ ਉਹਦੇ ਗਏ ਸੀ, ਹੈਲੀਕਾਪਟਰ ਤੇ ਬਿਠਾ ਕੇ ਸਾਨੂੰ ਉਹਨੇ ਗੇੜਾ ਦਿੱਤਾ ਅਮਰੀਕਾ, ਹੈਲੀਕਾਪਟਰ ਤੇ ਬਿਠਾ ਕੇ ਗੇੜਾ ਦਿੱਤਾ। ਜਦੋਂ ਉਹਦੇ ਘਰ ਦੀ ਛੱਤ ਦੇ ਉੱਤੇ ਉਤਾਰਿਆ, ਥੱਲੇ ਆ ਗਏ, ਚਾਹ ਪਾਣੀ ਪੀਣ ਲੱਗੇ, ਉਹਦੀ ਮਾਤਾ ਆ ਗਈ, ਪਾਇਲਟ ਦੀ, ਉਹਨਾਂ ਦੇ ਬੇਟੇ ਦੀ।
ਬੇਟਾ ਹੀ ਸੀ ਉਡਾ ਰਿਹਾ ਸੀ। ਮਾਤਾ ਆ ਕੇ ਕਹਿੰਦੀ ਬਾਬਾ ਜੀ, ਮੈਂ ਕਿਹਾ ਹਾਂ, ਬਸ ਪਤਾ ਨਹੀਂ ਕੀ ਹੈ ਜੀ ਘਰ 'ਚ ਨਾ ਬਸ ਆਨੰਦ ਜਿਹਾ ਹੈ ਨਹੀਂ, ਬਸ ਕੋਈ ਆ ਬੇਟੇ ਦਾ ਹੀ ਫਿਕਰ ਲੱਗਿਆ ਰਹਿੰਦਾ ਹੈ ਵੀ ਇਹ ਪਤਾ ਨਹੀਂ ਹੈ ਕਿਸੇ ਨੇ ਦੱਸਿਆ ਵੀ ਇਹਨੂੰ ਕੁਝ, ਕਿਸੇ ਨੇ ਕੁਝ ਕਰਾ ਦਿੱਤਾ, ਪਤਾ ਨਹੀਂ। ਮੈਂ ਕਿਹਾ ਬੀਬੀ ਮੈਨੂੰ ਇਹ ਦੱਸ ਵੀ ਅਮਰੀਕਾ 'ਚ ਕਿਸੇ ਦਾ ਮੁੰਡਾ ਆਪਣਾ ਜਹਾਜ਼ ਹੋਵੇ, ਆਪਣੀ ਛੱਤ ਤੇ ਲਾਵੇ, ਹੈ ਕੋਈ? ਕਹਿੰਦਾ ਕੋਈ, ਕਹਿੰਦੀ ਕੋਈ ਨਹੀਂ। ਮੈਂ ਕਿਹਾ ਲੈ ਅਜੇ ਵੀ ਦੁਖੀ ਹੈ ਤੂੰ, ਤੇਰਾ ਬੇਟਾ ਹੈ, ਤੇਰਾ ਬੇਟਾ ਤੇਰੇ ਸਾਹਮਣੇ ਸਾਨੂੰ ਗੇੜਾ ਦੇ ਕੇ ਆਇਆ। ਛੱਤ ਦੇ ਉੱਤੇ ਤੁਸੀਂ ਐਡਾ ਤੁਹਾਡਾ ਘਰ ਬਣਿਆ ਕਿ ਛੱਤ ਤੇ ਹੈਲੀਕਾਪਟਰ ਲਾਇਆ ਤੁਸੀਂ। ਪਰ ਭਾਵ ਕਹਿਣ ਦਾ ਪੈਸੇ ਦੀ ਕਮੀ ਨਹੀਂ, ਜਾਇਦਾਦ ਦੀ ਕਮੀ ਨਹੀਂ, ਸਭ ਕੁਝ ਹੈ, ਪਰ ਅੰਦਰੋਂ ਬਹੁਤ ਕਮਜ਼ੋਰ ਨੇ।
ਮਨ ਰੇ ਨਾਮ ਜਪੋ ਸੁਖ ਹੋਏ, ਗੁਰ ਪੂਰਾ ਸਾਲਾਹੀਐ, ਸਹਿਜ ਮਿਲੈ ਪ੍ਰਭ ਸੋਏ।
ਬਸ ਗੁਰੂ ਨਾਲ ਜੁੜੇ ਰਵਾਂਗੇ ਤਾਂ ਗੱਲ ਬਣਦੀ ਹੈ। ਅਕਲ ਤਾਂ ਮਤਲਬ ਗੁਰੂ ਦਿੰਦਾ ਗਿਆਨ ਤੇ ਜਿਉਂ ਅੰਦਰੋਂ ਤੇ ਮਜ਼ਬੂਤ ਗੁਰੂ ਸਾਹਿਬ ਨੇ ਕਰਨਾ। ਸਰੀਰ ਤੇ ਬਥੇਰਾ ਤਕੜਾ ਕਰ ਲਿਆ, ਮਨ ਬਹੁਤ ਕਮਜ਼ੋਰ ਹੈ। ਘਰ ਤੇ ਬਹੁਤ ਵੱਡਾ ਬਣਾ ਲਿਆ ਪਰ ਅੰਦਰੋਂ ਕਮਜ਼ੋਰ ਹੈ। ਸਟਰੋਂਗ ਤੇ ਸਰੀਰ ਤੇ ਬਥੇਰਾ ਤਕੜਾ, ਕੋਈ ਢਾਹ ਨਹੀਂ ਸਕਦਾ। ਸਰੀਰ ਤੇ ਪੈਰ ਜਮਾ ਕੇ ਖੜ ਗਏ ਜਿੱਥੇ ਅਗਲਾ ਧੱਕਾ ਮਾਰੇ ਹਿੱਲਦੇ ਨਹੀਂ, ਪਰ ਮਨ ਬਹੁਤ ਕਮਜ਼ੋਰ ਹੈ। ਤੇ ਮਨ ਨੂੰ ਤੇ ਖੁਰਾਕ ਤੇਰੇ ਗੁਰਦੁਆਰਿਓਂ ਮਿਲਣੀ ਸੀ ਭਾਈ। ਤੇਰੇ ਮਨ ਨੇ ਤੇ ਕਾਇਮ ਗੁਰਦੁਆਰੇ ਜਾ ਕੇ ਗੁਰੂ ਦਾ ਗਿਆਨ ਲੈਣਾ ਸੀ। ਮਨ ਦੀ ਖੁਰਾਕ ਤੇ ਗੁਰੂ ਸਾਹਿਬ ਨੇ ਦੇਣੀ ਸੀ, ਅੰਦਰੋਂ ਤੈਨੂੰ ਸਟਰੋਂਗ ਕਰ ਦੇਣਾ ਸੀ, ਮਨ ਮਜ਼ਬੂਤ ਹੋ ਜਾਣਾ ਸੀ। ਫਿਰ ਆਪੇ ਆਪੇ ਅੰਦਰੋਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਕੀ ਪਰਵਾਹ ਕਰਦਾ ਤੂੰ। ਉਹ ਅਮਰੀਕਾ 'ਚ ਰਹਿਣ ਵਾਲਾ ਵੀ ਭਾਵ ਕਹਿਣ ਦਾ ਵੀ ਬੰਦਾ ਜਿੱਥੇ ਮਰਜ਼ੀ ਪਹੁੰਚ ਜੇ, ਜਿੰਨਾ ਚਿਰ ਸੱਚਾ ਗਿਆਨ ਨਹੀਂ ਹੁੰਦਾ ਅਮਰੀਕਾ 'ਚ ਜਾ ਕੇ ਵੀ ਡਰੀ ਜਾਂਦਾ ਹੈ। ਅਮਰੀਕਾ 'ਚ ਜਾ ਕੇ ਵੀ ਲੋਕ ਟੂਣਿਆਂ ਦੇ ਵਹਿਮਾਂ ਵਿੱਚ ਪਏ ਹੋਏ ਐ, ਅੰਦਰੋਂ ਡਰੇ ਹੋਏ ਐ ਜਿਹੜੇ। ਤੇ ਡਰਿਆ ਬੰਦਾ ਬਿੱਲੀਆਂ ਤੋਂ ਵੀ ਡਰੀ ਜਾਂਦਾ, ਡਰਿਆ ਬੰਦਾ ਬਿੱਲੀਆਂ ਤੋਂ ਵੀ ਡਰੀ ਜਾਂਦਾ। ਹੁਣ ਕਿਸੇ ਨੇ ਟੂਣਾ ਕਰਤਾ, ਨਾਰੀਅਲ, ਦੱਸੋ ਤੁਸੀਂ ਵੀ ਨਾਰੀਅਲ ਕੋਈ ਡਰਨ ਵਾਲੀ ਚੀਜ਼ ਹੈ? ਸਾਡੇ ਘਰ ਵੀ ਤੇ ਨਾਰੀਅਲ ਪਏ ਹੀ ਨੇ, ਬੰਦਾ ਡਰਦਾ ਕਿਤੇ ਨਾਰੀਅਲ ਤੋਂ? ਸਾਹਮਣੇ ਨਾਰੀਅਲ ਪਿਆ, ਸੰਧੂਰ ਪਿਆ, ਲੈ ਸੰਧੂਰ ਕੀ ਡਰਨ ਵਾਲੀ ਚੀਜ਼ ਹੈ? ਚੂੜੀਆਂ ਪਈਆਂ ਨੇ, ਚੂੜੀਆਂ ਕੀ ਡਰਨ ਵਾਲੀ ਚੀਜ਼ ਹੈ? ਚੌਲ ਪਏ ਨੇ, ਮਾਂਹ ਪਏ ਨੇ, ਮੌਲੀਆਂ ਮੂਲੀਆਂ ਜਿਹੀਆਂ ਪਈਆਂ ਨੇ, ਇਹ ਚੀਜ਼ਾਂ ਡਰਨ ਵਾਲੀਆਂ ਨੇ ਕਿਤੇ? ਸਾਡੇ ਘਰੇ ਵੀ ਤੇ ਪਈਆਂ ਹੀ ਨੇ।
ਪਰ ਟੂਣਾ ਕੀ ਹੈ? ਸਾਡੇ ਦਿਮਾਗ 'ਚ ਡਰ ਬਹਾਇਆ ਹੋਇਆ ਵੀ ਉਹ ਆ ਗਿਆ, ਡਰ ਬੈਠਾ ਹੋਇਆ। ਜਿਵੇਂ ਹੁਣ ਆਪਾਂ ਡਰੇ ਹੋਏ ਲੋਕ ਆ। ਹੁਣ ਗੋਰੇ ਆ ਜਿਹੜੇ, ਗੋਰੇ ਨਿੱਕੇ ਨਿੱਕੇ ਬੱਚਿਆਂ ਨੂੰ ਸਮੁੰਦਰਾਂ 'ਚ ਕਹਿਣਗੇ ਵੜ ਜਾ, ਨਿੱਕੇ ਨਿੱਕੇ ਬੱਚਿਆਂ ਨੂੰ ਕਹਿਣਗੇ ਵੜ ਸਮੁੰਦਰ 'ਚ, ਉਹ ਸਮੁੰਦਰ 'ਚ ਨਹਾਉਂਦੇ ਆ। ਸਾਡੇ ਵਾਲਾ ਛੱਪੜ 'ਚ ਨਹਾ ਆਵੇ ਕਿਸੇ ਦਾ ਨਿਆਣਾ, ਫਿਰ ਉਹਦਾ ਡੈਡੀ ਕੁੱਟਦਾ ਹੀ ਲਿਆਉਂਦਾ ਉਹਨੂੰ, ਚੱਲ ਫਿਰ ਤੈਨੂੰ ਨਵਾਉਣਾ ਮੁੜ ਮੁੜ ਕੇ। ਸਾਡੇ ਵਾਲੇ ਕੁੱਟਣਗੇ ਵੀ ਤੂੰ ਪਾਣੀ 'ਚ ਕਿਵੇਂ ਵੜ ਗਿਆ, ਉਹ ਕਹਿਣਗੇ ਪਾਣੀ 'ਚ ਵੜ। ਉਹ ਨਿੱਕੇ ਨਿੱਕੇ ਬੱਚਿਆਂ ਨੂੰ ਧੱਕੇ ਨਾਲ ਪਾਣੀ 'ਚ ਵਾੜਨਗੇ। ਆਪਣੇ ਬੱਚਾ ਰੋਣ ਲੱਗਦਾ ਨਿੱਕਾ ਜਿਹਾ, ਉਹਨੂੰ ਸ਼ੁਰੂ ਹੀ ਇੱਥੋਂ ਹੁੰਦਾ, ਹਾਏ ਭਾਊ ਆ ਜੂ। ਲੈ ਦੱਸੋ, ਅੱਜ ਤੱਕ ਕਿਸੇ ਨੇ ਭਾਊ ਵੇਖਿਆ? ਤੇ ਡਰਾਇਆ ਸਾਨੂੰ ਸਾਰਿਆਂ ਨੂੰ ਹੁੰਦਾ ਬਚਪਨ 'ਚ ਵੀ ਭਾਊ ਆ ਜੂ। ਹੁੰਦਾ ਕੀ ਹੈ? ਭਾਊ ਹੁੰਦਾ ਨਹੀਂ, ਪਰ ਬੱਚਾ ਡਰਦਾ ਨਾ, ਬੋਲੋ, ਬੱਚਾ ਡਰਦਾ ਨਾ। ਇਦਾਂ ਹੀ ਭੂਤ ਪ੍ਰੇਤ ਹੁੰਦੇ ਨਹੀਂ, ਆਪਾਂ ਸਿਆਣੇ ਬਿਆਣੇ ਡਰਦੇ ਆ, ਆਖੋ ਸਤਨਾਮ। ਹੁੰਦੇ ਨਹੀਂ। ਇਹ ਜਿਵੇਂ ਜਿਵੇਂ ਮਾਂ ਪਿਓ ਨਹੀਂ ਵਹਿਮ ਜਿਹਾ ਪਾ ਦਿੰਦੇ, ਸੁਣੋ, ਮਾਂ ਪਿਓ ਵਹਿਮ ਜਿਹਾ ਨਹੀਂ ਪਾ ਦਿੰਦੇ, ਹਾਏ ਭਾਊ ਆਜੂ, ਬੱਚਾ ਚੁੱਪ ਕਰ ਜਾਂਦਾ। ਇਦਾਂ ਹੀ ਇਹ ਸਿਆਣੇ ਨੇ ਜਿਹੜੇ ਸਿਆਣੇ, ਆਪਾਂ ਅੰਦਰੋਂ ਨਿਆਣੇ ਆ, ਇਹ ਤੇਜ਼ ਨੇ ਬੰਦੇ, ਇਹ ਤੇਜ਼ ਨੇ। ਇਹਨਾਂ ਨੇ ਫਿਰ ਸਾਨੂੰ ਡਰ ਪਾ, ਜਦੋਂ ਕੰਮ ਲੈਣਾ ਹੁੰਦਾ ਸਾਡੇ ਤੋਂ, ਨਿਆਣੇ ਨੂੰ ਜਦੋਂ ਨਿਆਣੇ ਤੋਂ ਕੰਮ ਲੈਣਾ ਵੀ ਨਿਆਣਿਆਂ ਵੀ ਤੰਗ ਕਰੂਗਾ, ਲੈ ਫਟਾਫਟ ਰੋਟੀ ਖਾ ਲਵੇ, ਰੋਟੀ ਖਾ ਲਾ ਨਹੀਂ ਤੇ ਭਾਊ ਆਜੂ। ਇਦਾਂ ਸਾਨੂੰ ਡਰਾ ਕੇ ਕੰਮ ਲੈ ਲੈਂਦੇ, ਦੇ 11,000 ਨਹੀਂ ਤੇ ਭੂਤ ਆਜੂ। ਇਹ ਤੇਜ਼ ਨੇ ਬੰਦੇ, ਭਾਊ ਹੁੰਦਾ ਨਹੀਂ। ਇਸੇ ਤਰ੍ਹਾਂ ਭੂਤ ਪ੍ਰੇਤ ਵੀ ਕੱਖ ਨਹੀਂ, ਬਸ ਡਰਾਇਆ ਹੋਇਆ। ਆਖੋ ਸਤਨਾਮ। ਡਰਾਇਆ ਹੋਇਆ ਭਾਈ, ਸਾਨੂੰ ਡਰਾਇਆ ਹੋਇਆ ਵੀ ਭੂਤ ਆ ਜਾਊਗਾ, ਪ੍ਰੇਤ ਆ ਜਾਊਗਾ, ਚੜੇਲ ਆ ਜਾਊਗੀ। ਇਦਾਂ ਦੀਆਂ ਗੱਲਾਂ ਕਰਦੇ ਨਹੀਂ ਸੀ। ਆਮ ਹੀ ਅਸੀਂ ਪਿੰਡਾਂ 'ਚ ਸੁਣਦੇ ਰਹੇ ਹਾਂ, ਦਰਖਤ ਪੱਕਾ ਓਏ ਇੱਥੇ ਤੇ ਰਾਤ ਨੂੰ ਜੀ ਆਵਾਜ਼ਾਂ ਆਉਂਦੀਆਂ ਜੀ, ਢੋਲਕੀ ਵੱਜਦੀ ਜੀ, ਝਾਂਜਰਾਂ ਸੁਣੀ ਦੀਆਂ, ਉਹ ਛਣਕਣੇ ਸੁਣਦੇ। ਇਦਾਂ ਦੀਆਂ ਗੱਲਾਂ ਹਰ ਪਿੰਡ 'ਚ ਹੀ ਉੱਡੀਆਂ ਹੋਈਆਂ ਹੁੰਦੀਆਂ, ਸਾਰਿਆਂ ਪਿੰਡਾਂ 'ਚ ਹੀ ਉੱਡੀਆਂ ਹੋਈਆਂ। ਪੁਰਾਣੇ ਸਮਿਆਂ 'ਚ ਇਦਾਂ ਸੁਣੀਦਾ ਸੀ ਵੀ ਸਲੇਡਾ ਆ ਗਿਆ, ਪਿੱਛੇ ਜੇ ਦਿੜਬੇ ਵੀ ਕਹਿੰਦੇ ਆ ਗਿਆ ਸੀ, ਕਹਿੰਦੇ ਸੀ ਨਾ ਵੀ ਦਿੜਬੇ ਸਲੇਡਾ ਆ ਗਿਆ, ਤੇ ਕਿਹੜਾ ਸੀ ਸਲੇਡਾ ਉੱਥੇ ਪਤਾ ਲੱਗ ਗਿਆ। ਹੁਣ ਅੱਜ ਕੱਲ੍ਹ ਇੰਟਰਨੈਟ ਦਾ ਸਮਾਂ ਹੈ, ਨਿਆਣੇ ਤੇਜ਼ ਨੇ, ਫਟਾਫਟ ਜਾ ਕੇ ਲੱਭ ਲਿਆ ਕਿਹੜਾ ਉਹ ਸਲੇਡਾ, ਕਿਹੜੀ ਫੋਟੋ ਬਣਾਈ ਕਿਹਨੇ ਸੀ, ਕਿਹਨੇ ਨੈੱਟ ਤੇ ਪਾਈ ਸੀ, ਲੈ ਉਹਦਾ ਪਤਾ ਲੱਗ ਗਿਆ। ਮੈਨੂੰ ਲੱਗਦਾ ਉਹ ਮੁੰਡਾ ਜਿਹੜਾ ਜੇਲ੍ਹ 'ਚ ਥਾਣੇ ਨਹੀਂ ਰਹਿ ਕੇ ਆਇਆ, ਜਿਹਨੇ ਨੈੱਟ ਤੇ ਝੂਠੀ ਖਬਰ ਫੈਲਾਤੀ ਤੇ ਝੂਠੇ ਦੇ ਘਰ ਤੱਕ ਅੱਜ ਦੇ ਬੱਚੇ ਨੌਜਵਾਨ ਚਲੇ ਗਏ। ਪੁਰਾਣੇ ਬਸ ਜਾਂਦੇ ਨਹੀਂ ਸੀ, ਹੁਣ ਵਾਲੇ ਜਾਣ ਲੱਗ ਗਏ ਝੂਠੇ ਦੇ ਘਰ ਤੱਕ ਵੀ ਕਿਹੜਾ ਤੂੰ ਕਿਹੜੀ ਕਿਹੜੀ ਬਕਵਾਸ ਕਰਦਾ ਆ। ਆਖੋ ਸਤਨਾਮ।
ਝੂਠ ਬੋਲਦਾ ਹੈ, ਘਰ ਤੱਕ ਜਾਓ। ਤੇ ਜੇ ਇਹੀ ਝੂਠ ਕਿਸੇ ਬਾਬੇ ਨੇ ਫੈਲਾਇਆ ਹੁੰਦਾ, ਵੀ ਦਿੜਬੇ ਇੱਕ ਬਾਬਾ ਹੁੰਦਾ ਤੇ ਮਹਾਂਪੁਰਸ਼ਾਂ ਨੇ ਜੇ ਝੂਠ ਫੈਲਾਇਆ ਹੁੰਦਾ ਵੀ ਰਾਤ ਇੱਕ ਬੰਦਾ ਮਿਲਿਆ ਸੀ, ਕਈ ਰੂਪ ਬਦਲਦਾ ਸੀ, ਆਪਾਂ ਨੇ ਡਰਦਿਆਂ ਨੇ ਪੁੱਛਣਾ ਹੀ ਨਹੀਂ ਸੀ। ਆਖੋ ਸਤਨਾਮ।
ਸ੍ਰੀ waheguru.
ਆਪਾਂ ਮੰਨ ਲੈਣੀ ਸੀ ਵੀ ਯਾਰ ਬਾਬਾ ਜੀ ਕਹਿੰਦੇ ਆ ਸੱਚ ਹੀ ਹੋਊ। ਉਹ ਆਮ ਬੰਦਾ ਸੀ, ਉਹਦਾ ਝੂਠ ਫੜ ਲਿਆ ਸੀ। ਸਿੰਘੋ ਕਾਇਮ ਹੋ, ਜਿਹੜਾ ਵੀ ਕੋਈ ਝੂਠ ਬੋਲੇ ਉਹਦਾ ਝੂਠ ਫੜਨਾ ਸ਼ੁਰੂ ਕਰੋ, ਤਾਂ ਇਹ ਖਹਿੜਾ ਛੱਡੂ।
ਸਤਿ ਸ੍ਰੀ ਅਕਾਲ।
ਜਿਵੇਂ ਇੱਕ ਆਮ ਬੰਦੇ ਦਾ ਤੁਸੀਂ ਝੂਠ ਫੜ ਲਿਆ ਨਾ, ਜੇ ਦਿੜਬੇ ਮੈਂ ਫਿਰ ਬੇਨਤੀ ਦੁਹਰਾ ਦਿਆਂ ਵੀ ਜੇ ਕਿਸੇ ਆਮ ਇਦਾਂ ਦੀਆਂ ਗੱਲਾਂ ਸੁਣੀ ਦੀਆਂ, ਆਮ ਡੇਰਿਆਂ 'ਚ ਇਦਾਂ ਦੀਆਂ ਗੱਲਾਂ ਹੁੰਦੀਆਂ ਕਿ ਜਦੋਂ ਅਸੀਂ ਸਵੇਰੇ ਬਾਬਾ ਜੀ ਨੂੰ ਚਾਹ ਪਿਆਉਣ ਗਏ, ਫੇਰ ਲੱਤ ਕਿਤੇ ਪਈ, ਸਿਰ ਕਿਤੇ ਪਿਆ, ਬਾਂਹ ਕਿਤੇ ਪਈ, ਫੇਰ ਬਈ ਕਹਿੰਦੇ ਬਸ ਹੈਰਾਨ ਹੋ ਗਿਆ ਮੈਂ ਵੇਖ ਕੇ, ਮੈਂ ਤੇ ਡਰ ਕੇ ਬਾਹਰ ਆ ਗਿਆ। ਜਦੋਂ ਮੈਂ ਦੁਬਾਰਾ ਚਾਹ ਲੈ ਕੇ ਗਿਆ, ਚੰਗੇ ਭਲੇ ਚੌਂਕੜਾ ਮਾਰ ਕੇ ਬੈਠੇ। ਲੈ ਦੱਸ, ਇੱਕ ਰਾਤ ਨੂੰ ਖਿੱਲਰ ਜਾਂਦਾ, ਸਵੇਰੇ ਫੇਰ ਇਕੱਠਾ ਹੋ ਜਾਂਦਾ। ਖਿੱਲਰ ਜਾਂਦਾ ਰਾਤ ਨੂੰ, ਸਵੇਰੇ ਫੇਰ ਇਕੱਠਾ ਹੋ ਜਾਂਦਾ। ਅੱਛਾ ਫੇਰ ਬਈ ਇਹ ਦੱਸੋ ਵੀ ਇਹਦਾ ਜਨਤਾ ਨੂੰ ਕੀ ਫਾਇਦਾ ਹੋਇਆ, ਪਬਲਿਕ ਨੂੰ ਕੀ ਫਾਇਦਾ ਹੋਇਆ, ਜਿਹੜੇ ਪਿੰਡ 'ਚ ਰਹਿੰਦਾ ਇਹਦਾ ਪਿੰਡ ਨੂੰ ਕੀ ਫਾਇਦਾ ਹੋਇਆ? ਇਦਾਂ ਦੇ ਝੂਠ ਉਡਾਤੇ ਆਪਾਂ ਝੂਠਿਆਂ ਦੇ ਘਰ ਤੱਕ ਜਾਣ ਵਾਲੇ ਹੈ ਹੀ ਨਹੀਂ ਸੀ। ਆਪਾਂ ਤੇ ਡਰ ਗਏ ਵੀ ਨਾ ਯਾਰ ਕਾਹਨੂੰ ਪੰਗਾ ਲੈਣਾ, ਕੋਈ ਸਰਾਫ ਲੱਗ ਜੂ, ਐ ਹੋ ਜੂ, ਐ ਹੋ ਜੂ। ਪਰ ਇਹਦਾ ਤੁਸੀਂ ਸਮਝੋ ਵੀ ਇਹਦਾ ਨੁਕਸਾਨ ਕੀ ਹੁੰਦਾ? ਨੁਕਸਾਨ ਇਹਦਾ ਇਹ ਹੁੰਦਾ ਹੈ ਕਿ ਅਸੀਂ ਬਹੁਤ ਅੰਦਰੋਂ ਕਮਜ਼ੋਰ ਹੋ ਜਾਂਦੇ ਹਾਂ, ਮਾਨਸਿਕ ਵਿਕਾਸ ਸਾਡਾ ਰੁਕ ਜਾਂਦਾ। ਜਿਹੜਾ ਬੰਦਾ ਇਹਨਾਂ ਗੱਲਾਂ ਤੇ ਯਕੀਨ ਕਰਦਾ ਹੈ ਉਹਦਾ ਮਾਨਸਿਕ ਵਿਕਾਸ ਰੁਕ ਜਾਂਦਾ ਹੈ, ਉਹ ਬੌਧਿਕ ਪੱਧਰ ਤੇ ਬਹੁਤ ਨੀਵਾਂ ਚਲਿਆ ਜਾਂਦਾ, ਨੀਵਾਂ। ਉਹਦਾ ਵਿਕਾਸ ਹੋਣਾ ਚਾਹੀਦਾ ਸੀ। ਇਹੋ ਜਿਹੇ ਜਿਹੜੇ ਝੂਠ ਨੇ ਇਹ ਬੰਦੇ ਨੂੰ ਅੰਦਰੋਂ ਡਰਾ ਦਿੰਦੇ ਐ, ਤੇ ਡਰਿਆ ਬੰਦਾ ਤਰੱਕੀ ਨਹੀਂ ਕਰ ਸਕਦਾ, ਡਰਿਆ ਬੰਦਾ ਚੰਗੀ ਤਰ੍ਹਾਂ ਪੜ੍ਹ ਨਹੀਂ ਸਕਦਾ, ਡਰਿਆ ਬੰਦਾ ਹਰ ਫੀਲਡ ਵਿੱਚ ਫੇਲ ਹੈ, ਡਰਿਆ ਬੰਦਾ ਹਰ ਫੀਲਡ ਵਿੱਚ ਫੇਲ ਹੈ। ਡਰਨਾ ਨਹੀਂ। ਇਹ ਗੁਰੂ ਸਾਹਿਬ ਨੇ ਸਾਨੂੰ ਸਟਰੋਂਗ ਕੀਤਾ ਅੰਦਰੋਂ, ਸਾਨੂੰ ਗਿਆਨ ਦਿੱਤਾ ਹੈ, ਸਾਨੂੰ ਅਕਲ ਦਿੱਤੀ ਹੈ, ਸਾਨੂੰ ਸਮਝ ਦਿੱਤੀ ਹੈ।